ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਰਹਿਮਤ ਬਖਸ਼ਿਸ਼ ਦੇ ਨਾਲ ਭਗਤ ਨਾਮਦੇਵ ਜੀ ਦੀ ਅੰਮ੍ਰਿਤਮਈ ਬਾਣੀ ਦੇ ਸ਼ਬਦੀ ਵਿਚਾਰ ਕਰਨ ਲੱਗੇ ਹਾਂ। ਰਾਗ ਗਉੜੀ ਚੇਤੀ ਬਾਣੀ ਨਾਮਦੇਵ ਜੀ ਕੀ। ਇਸ ਪਾਵਨ ਸ਼ਬਦ ਦੇ ਵਿੱਚ ਭਗਤ ਨਾਮਦੇਵ ਜੀ ਬਖਸ਼ਿਸ਼ ਕਰਦੇ ਨੇ ਕਿ ਪ੍ਰਮਾਤਮਾ ਤੇਰੇ ਨਾਮ ਦੀ ਬਰਕਤ ਦੇ ਨਾਲ, ਤੇਰੇ ਸਿਮਰਨ ਦੀ ਬਰਕਤ ਦੇ ਨਾਲ ਬੜੇ ਵੱਡੇ ਵੱਡੇ ਕੁਕਰਮੀ ਤੇ ਨੀਚ ਕੁੱਲ ਵਾਲੇ ਬੰਦੇ ਵੀ ਤਰ ਗਏ ਹਨ, ਮੁਕਤ ਹੋ ਗਏ ਹਨ। ਕਿਰਪਾ ਕਰਦੇ ਨੇ, ਦੇਵਾ ਪਾਹਨ ਤਾਰੀਅਲੇ, RAM ਕਹਿਤ ਜਨ ਕਛ ਨਾ ਤਰੇ। ਬਾਬਾ ਜੀ ਕਿਰਪਾ ਕਰਦੇ ਨੇ, ਬਖਸ਼ਿਸ਼ ਕਰਦੇ ਨੇ ਕਿ ਜਿਹੜੇ ਪੱਥਰਾਂ ਦੇ ਉੱਤੇ ਤੇਰਾ ਨਾਮ ਲਿਖ ਦਿੱਤਾ, ਦੇਵਾ ਪਾਹਨ ਤਾਰੀਅਲੇ, ਬਾਬਾ ਜੀ ਕਿਰਪਾ ਕਰਦੇ ਨੇ ਕਿ ਉਹ ਪੱਥਰ ਵੀ ਪਾਣੀ ਤੋਂ ਤਰ ਕੇ, ਜਿਨ੍ਹਾਂ ਤੇ ਤੇਰਾ ਨਾਮ ਲਿਖ ਕੇ ਪੱਥਰ ਤਾਰ ਦਿੱਤੇ, ਤੇ ਜਿਸ ਬੰਦੇ ਨੇ ਤੇਰਾ ਨਾਮ ਜਪਿਆ ਉਹ ਕਸ ਨਾ ਕਿਉਂ ਨਾ ਤਰੇਗਾ। ਜਿਹੜੇ ਤੇਰੇ ਨਾਮ ਨੂੰ ਜਪਦੇ ਨੇ, ਸਿਮਰਨ ਕਰਦੇ ਹਨ, ਜਦ ਪੱਥਰ ਤਰ ਸਕਦੇ ਹਨ ਤੇ ਫਿਰ ਤੇਰਾ ਨਾਮ ਜਪ ਕੇ ਬੰਦਾ ਕਿਉਂ ਨਹੀਂ ਤਰੇਗਾ। ਰਹਿਮਤ ਕਰਦੇ ਨੇ ਬਾਬਾ ਨਾਮਦੇਵ ਜੀ। ਤਾਰੀ ਲੈ ਗਣਕਾ ਬਿਨ ਰੂਪ ਕੁਬਜਾ, ਗਣਕਾ ਪਾਪਨ ਹੋਏ ਕੇ ਪਾਪਾਂ ਦਾ ਗਲਹਾਰ ਪਰੋਤਾ, ਵੇਸਵਾ ਵਿਭਚਾਰਨ, ਉਹ ਵੀ ਤੂੰ ਤਾਰ ਦਿੱਤੀ। ਕਿਸੇ ਸਾਧੂ ਨੇ ਆ ਕੇ ਉਸ ਨੂੰ ਤੋਤਾ ਦੇ ਦਿੱਤਾ ਔਰ ਕਹਿ ਦਿੱਤਾ ਕਿ ਬੀਬੀ ਇਸ ਤੋਤੇ ਨੂੰ ਅੰਮ੍ਰਿਤ ਵੇਲੇ ਰਾਮ ਰਾਮ ਜਪਾਇਆ ਕਰ, ਉਹ ਪੜ੍ਹਾਇਆ ਕਰ। ਉਹ ਰਾਮ ਰਾਮ ਜਪਾਉਂਦੀ ਆਪ ਵੀ ਤਰ ਗਈ। ਬਿਨ ਰੂਪ ਕੁਬਜਾ, ਕਹਿੰਦੇ ਕੁਬਜਾ ਜਿਸ ਦਾ ਕਹਿਣ ਲੱਗੇ ਰੂਪਹੀਣ ਸੀ, ਜਿਹਦੀ ਭਾਵ ਕਿ ਕੁੱਬ ਪਿਆ ਹੋਇਆ ਸੀ ਸਰੀਰ ਦੇ ਵਿੱਚ, ਕਹਿਣ ਲੱਗੇ ਉਹ ਵੀ ਤੂੰ ਕਹਿਣ ਲੱਗੇ ਕੁੱਬ ਕੱਢ ਦਿੱਤਾ, ਭਾਵ ਸੁੰਦਰ ਔਰਤ ਬਣ ਗਈ। ਤੇ ਉਹ ਵੀ ਤੇਰੇ ਦਰਸ਼ਨ ਕਰਕੇ ਜਿਹਨੇ ਤੇਰੇ ਹਾਰ ਪਾਇਆ ਫੁੱਲਾਂ ਦਾ, ਉਹ ਵੀ ਤਿਆਰ ਦਿੱਤੀ। ਬਿਆਦ ਅਜਾਮਲ ਤਾਰੀ ਅਲੇ। ਗੁਰਦੇਵ ਕਿਰਪਾ ਕਰਦੇ ਨੇ, ਰਹਿਮਤ ਕਰਦੇ ਹਨ ਕਿ ਬਿਆਦ ਰਿਖੀ ਵਰਗੇ ਔਰ ਰਹਿਮਤ ਕਰਦੇ ਨੇ ਅਜਾਮਲ, ਅਜਾਮਲ ਪਾਪੀ ਜਗ ਜਾਣੇ, ਜਿਹੜਾ ਬੜੇ ਵਿਦਵਾਨ ਬ੍ਰਾਹਮਣ ਦਾ ਪੁੱਤਰ ਸੀ, ਉਸਨੇ ਕਹਿਣ ਲੱਗੇ ਵਿਦਵਾਨ ਕੋਲੇ ਪੜ੍ਹਨ ਜਾਂਦਾ, ਪਰ ਕਿਸੇ ਵੇਸ਼ਵਾ ਦੇ ਬਾਰ ਮੂੰਹ ਦੀ ਲੰਘਣ ਕਰਕੇ ਉਸ ਵੇਸ਼ਵਾ ਨਾਲ ਪਿਆਰ ਹੋ ਗਿਆ, ਪ੍ਰੇਮ ਹੋ ਗਿਆ, ਉਹਦੇ ਨਾਲ ਸ਼ਾਦੀ ਕਰ ਲਈ, ਉਹਦੇ 7 ਪੁੱਤਰ ਹੋਏ। ਤੇ ਕਹਿਣ ਲੱਗੇ ਜੋ ਸੱਤਵਾਂ ਪੁੱਤਰ ਹੋਇਆ ਤੇ ਉਸਨੇ ਕਿਸੇ ਮਹਾਂਪੁਰਸ਼ ਰਿਸ਼ੀ ਨੂੰ ਪੁੱਛਿਆ ਕਿ ਇਹਦਾ ਨਾਂ ਕੀ ਰੱਖਾਂ, ਤੇ ਉਸਨੇ ਕਹਿ ਦਿੱਤਾ ਇਹਦਾ ਨਾਮ ਨਰਾਇਣ ਰੱਖ ਦੇ। ਤੇ ਜਦੋਂ ਅੰਤਲੇ ਟਾਈਮ ਤੇ ਮੌਤ ਆਈ ਤੇ ਨਰਾਇਣ ਨਰਾਇਣ ਕਰਨ ਲੱਗ ਗਿਆ, ਭਾਵ ਆਪਣੇ ਪੁੱਤਰ ਨੂੰ ਯਾਦ ਕਰਨ ਲੱਗਿਆ, ਪਰ ਪ੍ਰਮਾਤਮਾ ਨੇ ਉਹਦੇ ਮੁਖ ਚੋਂ ਆਪਣਾ ਨਾਮ ਸੁਣ ਕੇ ਉਸ ਨੂੰ ਵੀ ਤਾਰ ਦਿੱਤਾ, ਮੁਕਤ ਕਰ ਦਿੱਤਾ। ਅਜਾਮਲ ਤਾਰੀਅਲੇ। ਸਾਹਿਬ ਕਿਰਪਾ ਕਰਦੇ ਨੇ, ਰਹਿਮਤ ਕਰਦੇ ਹਨ। ਅਜਾਮਲ ਨੂੰ ਵੀ ਤਾਰ ਦਿੱਤਾ। ਕਹਿਣ ਲੱਗੇ ਸਾਹਿਬ ਕਿਰਪਾ ਕਰਦੇ ਹਨ। ਔਰ ਕ੍ਰਿਸ਼ਨ ਜੀ ਦੇ ਚਰਨਾਂ ਵਿੱਚ ਪਏ ਦੇ ਤੀਰ ਮਾਰਨ ਵਾਲਾ ਉਹ ਵੀ ਤੂੰ ਤਾਰ ਦਿੱਤਾ। ਚਰਨ ਬਦਕ ਜਨ ਤਿਉ ਮੁਕਤ ਪਏ। ਹਉ ਬਲ ਬਲ ਜਾਊਂ, ਹਉ ਬਲ ਬਲ ਜਿਨ ਰਾਮ ਕਹੇ। ਸਾਹਿਬ ਕਿਰਪਾ ਕਰਦੇ ਨੇ, ਮੈਂ ਬਲਿਹਾਰ ਜਾਂਦਾ ਹਾਂ ਕਿ ਕ੍ਰਿਸ਼ਨ ਮਹਾਰਾਜ ਦੇ ਪੈਰ ਦੇ ਵਿੱਚ ਤੀਰ ਮਾਰਨ ਵਾਲਾ ਸ਼ਿਕਾਰੀ ਉਹ ਵੀ ਤੂੰ ਮੁਕਤ ਕਰ ਦਿੱਤਾ। ਔਰ ਤੇਰਾ ਨਾਮ ਜਪ ਕੇ ਅਸੀਂ ਕਿਉਂ ਨਾ ਮੁਕਤ ਹੋਵਾਂਗੇ, ਕਿਉਂ ਨਾ ਤਰਾਂਗੇ। ਸਾਹਿਬ ਕਿਰਪਾ ਕਰਦੇ ਨੇ ਬਾਬਾ ਨਾਮਦੇਵ ਜੀ। ਦਾਸੀ ਸੁਤ ਜਨ ਬਿਦਰ ਸੁਦਾਮਾ, ਉਗਰਸੈਨ ਕੋ ਰਾਜ ਦੀਏ। ਦਾਸੀ ਸੁਤ ਗੋਲੀ ਦਾ ਪੁੱਤਰ ਗੋਲੀ ਦਾ ਪੁੱਤ ਬਿਦਰ, ਜਿਹੜਾ ਕਿ ਬੜਾ ਭਗਤ ਪ੍ਰਸਿੱਧ ਹੈ, ਬਿਦਰ ਨੂੰ ਵੀ ਤੂੰ ਤਾਰ ਦਿੱਤਾ। ਔਰ ਸੁਦਾਮੇ ਨੂੰ, ਗਰੀਬ ਨੂੰ ਤੂੰ ਤਾਰ ਦਿੱਤਾ, ਜਿਹਦਾ ਦਲਿੱਦਰ ਕੱਟਿਆ ਸੁਦਾਮੇ ਦਾ। ਕੰਸ ਦਾ ਪਿਤਾ ਜਿਹੜਾ ਕੰਸ ਨੇ ਕੈਦ ਕਰ ਰੱਖਿਆ ਸੀ, ਉਸ ਨੂੰ ਤੂੰ ਕੈਦ ਚੋਂ ਛੁਡਾ ਕੇ ਉਗਰਸੈਨ ਨੂੰ ਰਾਜ ਦਿੱਤਾ। ਸਾਹਿਬ ਕਿਰਪਾ ਕਰਦੇ ਨੇ। ਦਾਸੀ ਸੁਤ ਜਨ ਬਿਦਰ ਸੁਦਾਮਾ, ਉਗਰਸੈਨ ਕੋ ਰਾਜ ਦੀਏ। ਜਪਹੀਨ ਤਪਹੀਨ ਕੁਲਹੀਨ ਕਰਮਹੀਨ, ਨਾਮੇ ਕੇ ਸੁਆਮੀ ਤੇ ਉਤਰੇ। ਜਿਨ੍ਹਾਂ ਨੇ ਕੋਈ ਜਪ ਨਹੀਂ ਕੀਤਾ, ਕੋਈ ਤਪ ਨਹੀਂ ਕੀਤਾ, ਕਹਿਣ ਲੱਗੇ ਉਹ ਵੀ ਕੋਈ ਉੱਚੀ ਕੁੱਲ ਦੇ ਵੀ ਨਹੀਂ ਸਨ ਵਿੱਚ, ਉਹਨਾਂ ਨੂੰ ਵੀ ਤੂੰ ਤਾਰ ਦਿੱਤਾ, ਉਹਨਾਂ ਨੂੰ ਵੀ ਤੂੰ ਜੀਵਨ ਮੁਕਤ ਕਰ ਦਿੱਤਾ। ਸੋ ਬਾਬਾ ਨਾਮਦੇਵ ਜੀ, ਭਗਤ ਨਾਮਦੇਵ ਜੀ ਬਖਸ਼ਿਸ਼ ਕਰਦੇ ਨੇ ਕਿ ਤੇਰੀ ਸਿਮਰਨ ਦੀ ਇਹ ਬਰਕਤ, ਇਹ ਵਡਿਆਈ ਕਿ ਕੁਕਰਮੀ ਲੋਕ ਨੀਚ ਕੁੱਲ ਦੇ ਵੀ ਤੇਰੇ ਨਾਮ ਜਪ ਕੇ ਤਰ ਜਾਂਦੇ ਹਨ। ਸੋ ਆਪਾਂ ਵੀ ਨਾਮ ਨਾਲ ਜੁੜੀਏ, ਪਰਮੇਸ਼ਰ ਦੀ ਬੰਦਗੀ ਕਰੀਏ ਤਾਂ ਕਿ ਸਾਡਾ ਵੀ ਇਹ ਮਨੁੱਖਾ ਜਨਮ ਸਫਲ ਹੋ ਜਾਵੇ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਹੋਈਆਂ ਵਿਚਾਰਾਂ ਤੋਂ ਤਮਾਮ ਭੁੱਲਾਂ ਹੋ ਜਾਂਦੀਆਂ, ਅਣਜਾਣ ਹੋਣ ਕਰਕੇ ਖਿਮਾ ਕਰਦੇ ਹੋ। ਅੱਗੇ ਤੋਂ ਗੁਰੂ ਸਾਹਿਬ ਸੰਗਤ ਬਖਸ਼ਿਸ਼ ਕਰੇ, ਸੋਝੀ ਬਖਸ਼ੇ। ਫਤਿਹ ਬੁਲਾਓ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।